ਸვენਗੋ ਅੱਜ ਦਾ ਮੁਰਦਾਬਾਦ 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 ਜਾਲੀ ਪਰਚੇਕ ਰੋਣ ਵਾਲਿਆਂ ਦਾ ਰਵੇ ਕਾਖਣਾ ਹੋਏ ਕਾਖਣਾ ਹੋਏ ਕਾਖਣਾ ਹਰਪ੍ਰਤਾਪ ਈਨਾਲਾ ਮੁਰਦਾਬਾਦ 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 ਝੂਠੇ ਲੋਕਾਂ ਦਾ ਸਾਥ ਦੇਣ ਵਾਲਿਆਂ ਦਾ ਵੇੜਾ ਗਰਕ ਵੇੜਾ ਗਰਕ ਵੇੜਾ ਗੁਰਜੀਤ ਸਿੰਘ ਔਇਲਾ ਤੇ ਹਰਪ੍ਰਤਾਪ ਸਿੰਘ ਈਨਾਲਾ ਦਾ ਪਤਲਾ ਫੂਕਿਆ ਜਾ ਰਿਹਾ ਜੀ ਪਰੇ ਕਰ ਲਾ ਮਰ ਜੀ ਸਿੰਘ ਜਲਾ ਮੁਰਦਾਬਾਦ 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 ਪਰ ਪ੍ਰਧਾਨ ਜੀ ਨਾਲਾ ਮੁਰਦਾਬਾਦ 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 ਕਿਸਾਨਾਂ ਮਿੰਦੂਰਾ ਦਾ ਇੱਕ ਜਿੰਦਾਬਾਦ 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 ਪ੍ਰਧਾਨ ਜੀ ਕੀ ਲੋਡ ਪੈ ਗਈ ਅੱਜ ਪੁਤਲਾ ਫੂਕ ਲਈ ਹਾਂਜੀ ਵੇਖੋ ਜੀ ਜਾ ਜਿਨ੍ਹਾਂ ਲੋਕਾਂ ਨੂੰ ਸਾਡੇ ਲੋਕਾਂ ਨੇ ਕਿਰਤियां ਕੰਮਾਂ ਨੇ ਵੋਟਾਂ ਪਾ ਗਏ ਤੇ ਸਤਾ ਦੇ ਵਿੱਚ ਲੈ ਕੇ ਆਏ ਨੇ ਗੁਰਜੀਤ ਸਿੰਘ ਜੀ ਔਜਲਾ ਨੇ ਉਹਨਾਂ ਨੂੰ 1 ਮਹੀਨਾ ਹੋਇਆ ਵਾ ਹਜੇ ਸੌਹ ਚੁਕੀ ਹੈ ਜਿਹੜੀ ਉਹਨਾਂ ਨੇ ਤੇ ਅਸੀਂ ਪਿਛਲੀ ਜਿਹੜੀ ਆ ਤੇ 23 ਤਰੀਕ ਆ ਉਹ ਨਿਕਲ ਗਈ ਜੀ ਉਦੋਂ ਇੱਕ ਝਗੜਾ ਆਇਆ ਵਾ ਅੰਗਰੇਜ਼ ਸਿੰਘ ਸਹਸਰਾ ਦੇ ਨਾਲ ਉਹਦੇ ਵਿੱਚ ਬਿਲਕੁਲ ਅਸੀਂ ਵੀ ਮੌਕੇ ਤੇ ਮੌਜੂਦ ਅਸੀਂ ਪ੍ਰਸ਼ਾਸਨ ਵੀ ਮੌਕੇ ਤੇ ਮੌਜੂਦ ਹੀ ਗੇ ਅੰਗਰੇਜ਼ ਸਿੰਘ ਦੇ ਸਿਰ ਦੇ ਵਿੱਚ ਜਿਹੜੀ ਆ ਸੱਟ ਮਾਰੀ ਗਈ ਆ ਤੇ ਜਿਨ੍ਹਾਂ ਲੋਕਾਂ ਨੇ ਸੱਟ ਮਾਰੀ ਆ ਗੁਰਜੀਤ ਸਿੰਘ ਔਜਲਾ ਔਰ ਹਰਪ੍ਰਤਾਪ ਸਿੰਘ ਅਜਨਾਲਾ ਉਹਨਾਂ ਲੋਕਾਂ ਦਾ ਜਾਲੀ ਡਾਕੂਮੈਂਟ ਬਣਾ ਕੇ ਜਾਲੀ ਉਹਨਾਂ ਦੀ ਛੱਬੀ ਬਣਾ ਕੇ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਨੂੰ ਜਿਹੜਾ ਉਹ ਪੇਸ਼ ਕਰ ਦਿੱਤੀ ਆ ਜਦ ਕਿ ਅੰਗਰੇਜ਼ ਸਿੰਘ ਸੈਨਸਰਾ ਜਿਹਦੇ ਨਾਲ ਇਹ ਤਸ਼ੱਦਦ ਹੋਇਆ ਜਿਹਦੇ ਸਿਰ ਦੇ ਵਿੱਚ ਸੱਟ ਲੱਗੀ ਆ ਦਤਰ ਮਾਰਿਆ ਗਿਆ ਮੌਕੇ ਤੇ ਉਹ ਇਕੱਲਾ ਸੀ ਇੱਕ ਤਰਫਾ ਜਿਹੜੀ ਉਹ ਲੜਾਈ ਕੀਤੀ ਗਈ ਹੈ ਇਹਨਾਂ ਵੱਲੋਂ ਉਹਦੇ ਨਾਲ ਧੂਕ ਸੀਟ ਵੀ ਕੀਤੀ ਗਈ ਆ ਹੋਰ ਵੀ ਜੜੀਆਂ ਨੂੰ ਸਟਾ ਕਾਫੀ ਜੜੀਆਂ ਭਾਈ ਲੱਗੀਆਂ ਸੋ ਉਹਦਾ ਜਿਹੜਾ ਵਾ ਪਹਿਲਾਂ ਤੇ ਰਿਜ਼ਲਟ ਜਿਹੜਾ ਲੇਟ ਕੀਤਾ ਗਿਆ ਅੱਜ ਇਸ ਗੱਲ ਨੂੰ 24 25 ਦਿਨ ਹੋ ਗਿਆ ਕੱਲ ਰਿਜ਼ਲਟ ਮਿਲਿਆ ਤੇ ਜਿਹੜਾ ਰਿਜ਼ਲਟ ਆ ਉਹਦੇ ਵਿੱਚ ਵੀ ਇਹਨਾਂ ਵੱਲੋਂ ਜਿਹੜੀ ਆ ਉਹ ਜਿਹੜਾ ਹਸਪੀਟਲ ਹੈ ਗੁਰੂ ਨਾਨਕ ਹਸਪੀਟਲ ਅੰਮ੍ਰਿਤਸਰ ਉਹਨਾਂ ਵੱਲੋਂ ਉਹਦੇ ਵਿੱਚ ਵੀ ਜਿਹੜੀ ਉਹ ਧੰਦਲੀ ਜਿਹੜੀ ਆ ਉਹ ਕੀਤੀ ਗਈ ਆ ਉਹਦੇ ਵਿੱਚ ਵੀ ਹੇਰ ਫੇਰ ਜਿਹੜਾ ਉਹ ਕੀਤਾ ਗਿਆ ਸੋ ਗੁਰਜੀਤ ਸਿੰਘ ਆਜਲਾ ਜੀ ਨੂੰ ਕਹਾਂਗੇ ਕਿ 1 ਮਹੀਨਾ ਹੋਇਆ ਉਹਨਾਂ ਨੇ ਸੋਚ ਚੁੱਕੀ ਨੂੰ ਇਸ ਵਿਧਾਨ ਦੇ ਵਿੱਚ ਉਹਨਾਂ ਨੇ ਇਹ ਸੋਚ ਚੁੱਕੀ ਆ ਕਿ ਮੈਂ ਜਿਹੜਾ ਵਾ ਲੋਕਾਂ ਦੇ ਹਿੱਤਾਂ ਲਈ ਜਿਹੜੀ ਆ ਕੰਮ ਕਰੂੰਗਾ ਤੇ ਲੋਕਾਂ ਲਈ ਜਿਹੜਾ ਵਾ ਉਹ ਸੱਚੀ ਸੁੱਚੀ ਜਿਹੜੀ ਆ ਉਹ ਮਤਲਬ ਜਿਹੜਾ ਗੱਲ ਕਰਾਂਗੇ ਸੋ ਭਾਈ ਜਿਹੜੇ ਰਾਜਾ ਬਣਗ ਜੀ ਨੇ ਇਹਨਾਂ ਦੇ ਕਾਂਗਰਸ ਦੇ ਸਰਕਾਰ ਦੇ ਜਿਹੜੇ ਨੇ ਰਧਾਨ ਨੇ ਉਹਨਾਂ ਨੂੰ ਕਹਿਣਾ ਚਾਹੁੰਦੇ ਆ ਕਿ ਭਾਈ ਥੱਲੇ ਵਾਲ ਥੋੜੀ ਜਿਹੀ ਝਾਤੀ ਮਾਰੋ ਕਿ ਜਿਹੜੇ ਹਸਾਬ ਨਾਲ ਤੁਹਾਡੇ ਹੱਥਲੇ ਵਾਲੇ ਲੀਡਰ ਚੱਲ ਰਹੇ ਨੇ ਜੇ ਹਸਾਬ ਨਾਲ ਤਕਾਸ਼ਾ ਹੀ ਕਰਾ ਰਹੇ ਨੇ ਕੀ ਅਗਲੀ ਵਾਰੀ ਡੱਬੇ ਚ ਪੈ ਜਾਣਗੇ ਆ ਇਹ ਨਹੀਂ ਪੈਣੀਆਂ ਕਿਉਂਕਿ ਜਦੋਂ ਤਸ਼ੱਦਦ ਕਰਨ ਲੱਗ ਪਏ ਆ ਮੋਦੀ ਸਰਕਾਰ ਨੇ ਕੀਤਾ ਹੀ ਵੇਖ ਲੈਣ ਕੀ ਬਣਿਆ ਹਰਿਆਣਾ ਸਰਕਾਰ ਨੇ ਕੀਤਾ ਹੀ ਆ ਵੇਖ ਲੈਣ ਕੀ ਬਣਿਆ ਸੋ ਭਾਈ ਤੁਸੀਂ ਸਾਡੇ ਪਿੰਡਾਂ ਚ ਆਉਣਾ ਵਾ ਤੇ ਇਹ ਸਵਾਲਾਂ ਦਾ ਦੇ ਜਵਾਬ ਅਸੀਂ ਤੁਹਾਡੇ ਕੋਲ ਆਪਣੇ ਪਿੰਡਾਂ ਦੇ ਵਿੱਚ ਲਵਾਂਗੇ ਜੇ ਤੁਸੀਂ ਇਹੋ ਜਿਹੀਆਂ ਹਰਕਤਾਂ ਕਰੋਗੇ ਸੋ ਭਾਈ ਅਸੀਂ ਪ੍ਰਸ਼ਾਸਨ ਕੋਲੋਂ ਤੇ ਜੋ ਵੀ ਆ ਇਸ ਇਨਸਾਫ ਦੇ ਤਹਿਤ ਅੱਜ ਜਿਹੜਾ ਆਪਾਂ ਇਨਸਾਫ ਮੰਗਣ ਦੇ ਤਹਿ ਜਿਹੜਾ ਆਪਾਂ ਪੁਤਲਾ ਫੂਕਿਆ ਗੁਰਜੀਤ ਸਿੰਘ ਔਜਲਾ ਔਰ ਹਰਪ੍ਰਤਾਪ ਸਿੰਘ ਅਜਨਾਲਾ ਜੇ ਇਹਨਾਂ ਨੇ ਇਸ ਕੇਸ ਦੇ ਵਿੱਚ ਪੈਰ ਪਿੱਛੇ ਨਾ ਕੀਤੇ ਤੇ ਅੱਜ ਇੱਕ ਰੋਸ ਪ੍ਰਦਰਸ਼ਨ ਹੀ ਜਥੇਬੰਦੀ ਵੱਲੋਂ ਅਗਲੀ ਰਣਨੀਤੀ ਜਿਹੜੀ ਆ ਉਹ ਐਲਾਨਾਂਗੇ ਕਿਉਂਕਿ ਗੁਰਜੀਤ ਸਿੰਘ ਜੀ ਔਜਲਾ ਜਿਸ ਦਿਨ ਆਪਾਂ ਟ੍ਰੇਨਾਂ ਰੁਕੀਆਂ ਸੀ ਤੇ ਲਾਈਵ ਹੋ ਕੇ ਕਹਿੰਦੇ ਸੀਗੇ ਕਿਸਾਨਾਂ ਨੇ ਜੂਰੀਆ ਖਾਦ ਜਿਹੜੀ ਆ ਰੁਕੀ ਆ ਲੋਕ ਪਰੇਸ਼ਾਨ ਹੋ ਰਹੇ ਨੇ ਤੇ ਜੇ ਔਜਲਾ ਸਾਹਿਬ ਅੱਜ ਇਸ ਮਸਲੇ ਤੇ ਸਾਨੂੰ ਟ੍ਰੇਨਾਂ ਰੁਕਣੀਆਂ ਪਈਆਂ ਭਾਵੇਂ ਕਿ ਸਾਡਾ ਅਜੇ ਕੋਈ ਫੈਸਲਾ ਨਹੀਂ ਜਥੇਬੰਦੀ ਸਾਨੂੰ ਜੋ ਕਹੂਗੀ ਤੁਹਾਡਾ ਘਰ ਘੇਰਨਾ ਵਾ ਕੀ ਕਰਨਾ ਵਾ ਜੋ ਜਥੇਬੰਦੀ ਦਾ ਫੈਸਲਾ ਆਊਗਾ ਉਹਦੇ ਚਹਿ ਚਲਾਂਗੇ ਤੇ ਜੇ ਭਾਈ ਉਸ ਦਿਨ ਪਰੇਸ਼ਾਨੀ ਸੀ ਤੇ ਫਿਰ ਅੱਜ ਗੁਰਜੀਤ ਸਿੰਘ ਔਜਲਾ ਤੇ ਹਰ ਪ੍ਰਤਾਪ ਸਿੰਘ ਜੀ ਅਜਨਾਲਾ ਜ਼ਿੰਮੇਵਾਰ ਹੋਣਗੇ ਜੇ ਕੋਈ ਵੱਡਾ ਐਕਸ਼ਨ ਇਥੇ ਬੰਦੀ ਲੈਂਦੀ ਕੋਈ ਟ੍ਰੇਨ ਆ ਰੋਕਦੀ ਆ ਕੋਈ ਰਸਤਾ ਬਲਾਕ ਕਰਨਾ ਪੈਂਦਾ ਇਨਸਾਫ ਲੈਣ ਵਾਸਤੇ ਸੋ ਭਾਈ ਸਾਰਿਆਂ ਨੂੰ ਆਪਾਂ ਅਪੀਲ ਕਰਦੇ ਆ ਕਿ ਹੱਕ ਸੱਚ ਦੀ ਲੜਾਈ ਲਈ ਇਕੱਠੇ ਹੋ ਕੇ ਲੜਨਾ ਪੈਣਾ ਵਾ ਵੋਟਾਂ ਜਿੰਨੂੰ ਮਰਜ਼ੀ ਪਾ ਲਿਓ ਇਹਨਾਂ ਨੇ ਫੇਰ ਜਿਹੜੇ ਇਹਨਾਂ ਦੇ ਚਿਹਰੇ ਤੇ ਉਹਨਾਂ ਦੇ ਹੀ ਜਿਹੜੇ ਆ ਉਹ ਵੱਲ ਭੁਗਤਣਾ ਸੋ ਭਾਈ ਅੱਜ ਵੱਡੀ ਗਿਣਤੀ ਦੇ ਵਿੱਚ ਜੋਨ ਗੁਰੂ ਕੇ ਬਾਗ ਵੱਲੋਂ ਪਿੰਡ ਬਸ਼ੋਵਾ ਦੇ ਵਿੱਚ ਪ੍ਰਦਰਸ਼ਨ ਕੀਤਾ ਗਿਆ ਇਸੇ ਤਰੀਕੇ ਦੇ ਨਾਲ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਰੋਜ਼ ਹਰ ਪਿੰਡ ਦੇ ਵਿੱਚ ਗੁਰਜੀਤ ਸਿੰਘ ਔਜਲਾ ਔਰ ਹਰ ਪ੍ਰਤਾਪ ਸਿੰਘ ਅਜਨਾਲਾ ਦਾ ਰੋਜ਼ ਪੁਤਲਾ ਜਿਹੜਾ ਫੂਕਿਆ ਜਾਊਗਾ ਹਾਂਜੀ ਪੁਲਿਸ ਪਰ ਪ੍ਰਸ਼ਾਸਨ ਮੌਕੇ ਤੇ ਮੌਜੂਦ ਆ ਜਿੱਦੋਂ ਇਹ ਝਗੜਾ ਹੋ ਰਿਹਾ ਵਾ ਪੁਲਿਸ ਪ੍ਰਸ਼ਾਸਨ ਮੌਕੇ ਦੇ ਉੱਤੇ ਆ ਤੇ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਤੁਹਾਨੂੰ ਪਤਾ ਵੀ ਇਹ ਦਬਾ ਦੇ ਹੇਠ ਆ ਪੁਲਿਸ ਪ੍ਰਸ਼ਾਸਨ ਵੀ ਜਿਹੜਾ ਵਾ ਉਹ ਕਿਤਨਾ ਕਿਤੇ ਇਨਾਂ ਦਾ ਹੀ ਜਿਹੜਾ ਵਾ ਉਹ ਵਟੇ-ਚਟੇ ਬਣੇ ਨੇ ਕਿਉਂਕਿ ਜੋ ਇਹਨਾਂ ਨੇ ਕਹਿ ਦਿੱਤਾ ਉਹਨਾਂ ਨੂੰ ਡਰ ਹੁੰਦਾ ਸਾਡੀ ਬਦਲੀ ਹੋ ਜਾਣੀ ਹੈ ਸਾਡੇ ਕੋਲ ਕਾਰਵਾਈ ਨਾ ਹੋਵੇ ਸੋ ਭਾਈ ਲੋਕ ਜਿਹੜਾ ਇਨਸਾਫ ਲੈਣਾ ਜਾਣਦੇ ਆ ਤੇ ਲੈ ਲੈਣਗੇ ਸੋ ਸਾਡੇ ਪਿੰਡਾਂ 'ਚ ਭਾਈ ਤੁਸੀਂ ਵੋਟਾਂ ਫੇਰ ਮੰਗਣਾਉਣਾ ਵਾ ਉਦੋਂ ਜਿੱਥੇ ਬੰਦੀ ਫੈਸਲਾ ਕਰ ਲੂਗੀ ਕੀ ਕਰਨਾ ਵਾ ਧੰਨਵਾਦ